ਸਾਹਿਬ ਦੇ ਪਿੰਡ ਰੂੜੀਆਂ ਵਾਲਾ ਦੇ ਵਿੱਚ 29 ਮਈ ਦੀ ਸ਼ਾਮ ਨੂੰ ਆਪਣੇ ਚਾਚੇ ਦੀ ਦੁਕਾਨ ਤੇ ਪਕੌੜੇ ਖਾਣ ਗਏ 22 ਸਾਲ ਦੇ ਨੌਜਵਾਨ ਹਰਪ੍ਰੀਤ ਸਿੰਘ ਦੇ ਹੋਏ ਕਤਲ ਤੋਂ 40 ਦਿਨ ਬਾਅਦ ਦੋਸ਼ੀ ਨੂੰ ਗ੍ਰਿਫਤਾਰ ਨਾ ਕੀਤੇ ਜਾਣ ਤੇ ਮੁਕਤਸਰ ਸਾਹਿਬ ਦੇ ਪਿੰਡ ਰੂੜੀਆਂ ਵਾਲੀ ਦੇ ਵਿੱਚ ਅਬੋਹਰ ਹਾਈਵੇ ਨੂੰ 3 ਦਿਨ ਤੋਂ ਜਾਮ ਕਰਕੇ ਬੈਠੇ ਮ੍ਰਿਤਕ ਨੌਜਵਾਨ ਹਰਪ੍ਰੀਤ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਧਰਨੇ ਲਗਾਏ ਜਾ ਰਹੇ ਨੇ ਅਤੇ ਹੁਣ ਪੁਲਿਸ ਦੇ ਵਿਰੋਧ ਦੇ ਲਈ ਮੁਹਿੰਮ ਚਲਾਈ ਜਾ ਰਹੀ ਹੈ। ਵਿਸਥਾਰ ਕਰਦੇ ਹੋਏ ਪਰਿਵਾਰ ਨੇ ਅੱਜ ਮੁਕਤਸਰ ਸਾਹਿਬ ਦੇ ਐਸਐਸਪੀ ਦਫ਼ਤਰ ਦੇ ਅੱਗੇ ਜਿਹੜਾ ਹੈ ਰੋਸ ਪ੍ਰਦਰਸ਼ਨ ਆਰੰਭ ਕਰ ਦਿੱਤਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਨੇ 3 ਕਾਤਲਾਂ ਦੇ ਵਿੱਚੋਂ 2 ਨੂੰ ਗ੍ਰਿਫਤਾਰ ਕਰ ਲਿਆ ਹੈ, ਜਦੋਂ ਕਿ ਤੀਜੇ ਨੂੰ ਫੜਨ ਦੇ ਉਪਰੰਤ ਇੱਕ ਛੱਡ ਦਿੱਤਾ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਤੀਜਾ ਨੌਜਵਾਨ ਬੇਕਸੂਰ ਹੈ, ਜਦੋਂ ਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਤੀਜਾ ਨੌਜਵਾਨ ਵੀ ਕਤਲ ਦੇ ਵਾਰਦਾਤ ਦੇ ਵਿੱਚ ਸ਼ਾਮਲ ਸੀ। ਫਿਲਹਾਲ ਪ੍ਰਦਰਸ਼ਨਕਾਰੀ ਆਪਣੇ ਇਸ ਮੰਗ ਤੇ ਅੜੇ ਹੋਏ ਨੇ ਤੇ ਪ੍ਰਦਰਸ਼ਨ ਕਰ ਰਹੇ ਨੇ।
ਤੇ ਧਰਨਾ ਅਸੀਂ ਲਾਇਆ, ਮੇਰੇ ਬੇਟੇ ਦੀ ਮੌਤ ਕਰਤੀ ਜੀ।
ਕਿੰਨਿਆਂ ਨੇ ਮੌਤ ਕਰਤੀ ਜੀ? ਕਦੋਂ ਹੋਈ ਉਹਨਾਂ ਦੀ ਮੌਤ?
ਇਹਨਾਂ ਦੀ ਹੋ ਗਈ ਜੀ 1 ਮਹੀਨਾ ਤੇ 10 ਦਿਨ ਜੀ।
ਠੀਕ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਕੋਈ ਸਬੂਤ ਨਹੀਂ ਆਇਆ ਹਜੇ ਵੀ ਕਾਹਦੇ ਵਿੱਚ ਮਾਰਿਆ ਇਹਨਾਂ ਨੇ। ਇਹਨਾਂ ਨੂੰ ਗਫਾਕਾਰ ਕਰਨਾ ਚਾਹੀਦਾ। ਦੋ ਫੜ ਲਏ ਆ, ਇੱਕ ਨੂੰ ਫੜਦੇ ਨਹੀਂ ਇਹ, ਇੱਕ ਫੜ ਕੇ ਇਹਨੂੰ ਛੱਡਤਾ ਤਾ, ਇਹਨੂੰ ਭੋਲੇ ਨੂੰ ਉਹਨੇ ਛੱਡਤਾ, ਉਹਨੂੰ ਹੁਣ ਫੜਦੇ ਨਹੀਂ ਇਹ। ਇੰਨਾ ਸਬੂਤ ਸਾਨੂੰ ਚਾਹੀਦਾ ਵੀ ਉਹਨੂੰ ਫੜ ਲੈਣ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਮੇਰੇ ਪੁੱਤ ਨੂੰ ਮਾਰਿਆ ਤੇ ਮੈਂ ਤਾਂ ਚੱਲ ਸਬਰ ਕਰ ਲੂੰਗੀ, ਇਹਨਾਂ ਨੂੰ ਸਬਰ ਹੋਣਾ ਚਾਹੀਦਾ।
ਇੱਕ ਮਹੀਨਾ ਤੇ 10 ਦਿਨ ਹੋ ਗਏ, ਸਾਡੀ ਸੁਣਵਾਈ ਹੋ ਨਹੀਂ ਰਹੀ ਸੀ। ਹਾਰ ਕੇ ਪਿੰਡ ਵੀ ਧਰਨਾ ਲਾਇਆ, ਪਿੰਡ ਵੀ ਸਾਡੀ ਸੁਣਵਾਈ ਕੋਈ ਨਹੀਂ ਸੁਣੀ ਕਿਸੇ ਨੇ। ਅਸੀਂ ਹਾਰ ਇੱਕ ਜਸ਼ਨਪ੍ਰੀਤ ਆ, ਇੱਕ ਭੋਲਾ ਸਿੰਘ ਆ, ਇੱਕ ਅੰਮ੍ਰਿਤਪਾਲ ਜੀ।
ਕਿੰਨੇ ਦੋਸ਼ੀਆਂ ਦਾ ਨਾਮ ਆਇਆ? ਕਿੰਨਿਆਂ ਦੀ ਗ੍ਰਿਫਤਾਰੀ ਹੋਈ ਚੁੱਕੀ?
ਜਸ਼ਨਪ੍ਰੀਤ ਦੀ ਹੋਈ ਆ ਗ੍ਰਿਫਤਾਰੀ, ਅੰਮ੍ਰਿਤਪਾਲ ਦੀ ਹੋਈ ਆ, ਭੋਲਾ ਸਿੰਘ ਦੀ ਗ੍ਰਿਫਤਾਰੀ ਨਹੀਂ ਆ ਕਰ ਰਹੇ।
2 ਦਿਨ ਪਹਿਲਾਂ ਤੁਹਾਡੇ ਵੱਲੋਂ ਰੂੜਿਆਂ ਵਾਲੀ ਧਰਨਾ ਵੀ ਲਾਇਆ ਗਿਆ ਸੀ।
ਹਾਂਜੀ, ਲਾਇਆ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਉੱਥੋਂ ਆ ਜਾਂਦੇ ਆ, ਮੁੜ ਜਾਂਦੇ, ਆ ਜਾਂਦੇ, ਮੁੜ ਜਾਂਦੇ, ਲਾਰੇ ਲਾਈ ਜਾਂਦੇ।
ਤੁਹਾਡੇ ਕੋਲ ਟਾਈਮ ਵੀ ਲਿੱਤਾ ਗਿਆ ਸੀ।
ਟਾਈਮ ਵੀ ਲਿੱਤਾ ਸੀ ਇਹਨਾਂ ਨੇ ਸਾਨੂੰ, 4 ਦਿਨ ਦੇ ਦਿਓ, 5 ਦਿਨ ਦੇ ਦਿਓ। ਅਸੀਂ ਬਹੁਤ ਚਿਰ ਹੋ ਗਿਆ ਸਾਨੂੰ, ਡੂਢ ਮਹੀਨਾ ਹੋ ਗਿਆ ਇਹਨਾਂ ਦੇ ਮੂੰਹ ਵੱਲ ਝਾਕਦਿਆਂ ਨੂੰ ਵੀ ਇਹ ਸਾਡੀ ਸੁਣਵਾਈ ਨਹੀਂ ਕਰ ਰਹੇ।
ਅੱਜ ਇੱਥੇ ਆਏ ਜੀ ਕੀ?
ਅੱਜ ਅਸੀਂ ਆਪਦੇ ਬੇਟੇ ਦੀ ਵੀ ਮੌਤ ਦਾ ਸੁਣਵਾਈ ਲੈ ਕੇ ਆਏ ਵੀ ਸਾਡਾ ਕੋਈ ਹੱਲ ਕਰੋ, ਸਾਡੀ ਸੁਣਵਾਈ ਸੁਣੋ। ਅਸੀਂ ਸੜਕਾਂ ਤੇ ਰੁਲੀ ਜਾਂਦੇ ਇਸੇ ਮਾਰੇ।
ਐਸਐਸਪੀ ਨੂੰ ਕੀ ਕਹਿਣਾ ਚਾਹੋਗੇ?
ਐਸਐਸਪੀ ਨੂੰ ਅਸੀਂ ਇਹੋ ਕਹਿਣਾ ਵੀ ਜਿਹੜਾ ਤੀਜਾ ਬੰਦਾ ਉਹਨੂੰ ਗ੍ਰਿਫਤਾਰ ਕਰੋ, ਵੀ ਉਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ।
ਉਹ ਕਿਉਂ ਨਹੀਂ ਉਹਦੀ ਗ੍ਰਿਫਤਾਰੀ ਹੋ ਰਹੀ ਹੈ? ਕੀ ਕਾਰਨ ਮੰਨਦੇ ਹੋ?
ਉਹਨਾਂ ਨੇ ਰਿਸ਼ਵਤ ਲਈ ਆ।
ਦਫ਼ਤਰ ਧਰਨਾ ਇਸ ਕਰਕੇ ਲਾਇਆ ਜੀ, ਅਸੀਂ 2 ਦਿਨ ਪਹਿਲਾਂ ਧਰਨਾ ਪਿੰਡ ਵਿੱਚ ਲਾਇਆ ਸੀ। ਇਹ ਮੇਰਾ ਭਤੀਜਾ ਜੀ ਹਰਪ੍ਰੀਤ ਸਿੰਘ, ਇਹਦਾ ਜੀ ਸ਼ਰੇਆਮ ਕਤਲ ਕੀਤਾ ਗਿਆ ਵੱਢ ਕੇ ਜੀ। ਸ਼ਰੇਆਮ ਅੱਡੇ ਦੇ ਉੱਤੇ ਕਤਲ ਕੀਤਾ ਗਿਆ। 3 ਜਣਿਆਂ ਨੇ ਕਤਲ ਕੀਤਾ ਜੀ, 2 ਜਣੇ ਗ੍ਰਿਫਤਾਰ ਹੈ ਜੀ, ਤੀਜਾ ਬੰਦਾ ਗ੍ਰਿਫਤਾਰ ਨਹੀਂ ਕੀਤਾ ਪ੍ਰਸ਼ਾਸਨ ਨੇ ਜੀ। ਅਸੀਂ ਪ੍ਰਸ਼ਾਸਨ ਦੇ ਮੂਹਰੇ ਬਹੁਤ ਮਹੀਨਾ, 1 ਮਹੀਨਾ ਤੇ 10 ਦਿਨ ਹੋ ਗਏ, ਬਹੁਤ ਅਸੀਂ ਮਿੰਨਤਾਂ ਕਰ ਲਏ ਜੀ, ਤਰਲੇ ਕਰ ਲਏ, ਪਰ ਉਹਨਾਂ ਨੇ ਤੀਜਾ ਬੰਦਾ ਗ੍ਰਿਫਤਾਰ ਨਹੀਂ ਕੀਤਾ ਜੀ। ਸਾਡੇ ਤੋਂ ਉਹਨਾਂ ਨੇ ਟਾਈਮ ਵੀ ਲਿਆ ਸੀ, 5 ਦਿਨਾਂ ਬਾਅਦ ਕਰ ਲਾਂਗੇ ਗ੍ਰਿਫਤਾਰ, 10 ਦਿਨਾਂ ਬਾਅਦ ਅਸੀਂ ਟਾਈਮ ਵੀ ਦਿੱਤਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ?
2 ਗ੍ਰਿਫਤਾਰੀ ਹੋਏ ਆ ਜੀ, ਤੇ ਜਿਹੜਾ ਜਸਕੌਰ ਸਿੰਘ ਉਰਫ ਭੋਲਾ ਸਿੰਘ ਆ, ਉਹਦੀ ਗ੍ਰਿਫਤਾਰੀ ਨਹੀਂ ਹੋਈ ਜੀ। ਉਹ ਸਭ ਤੋਂ ਵੱਡਾ ਦੋਸ਼ੀ ਉਹ ਹੀ ਹੈ ਜੀ।
ਕੀ ਕਾਰਨ ਮੰਨਦੇ ਜਿਹੜੀ ਗ੍ਰਿਫਤਾਰੀ ਨਹੀਂ ਹੋਈ?
ਗ੍ਰਿਫਤਾਰੀ ਇਹੀ ਹੈ ਜੀ, ਪ੍ਰਸ਼ਾਸਨ
ਸਿਆਸੀ ਦਬਾਅ, ਸਿਆਸੀ ਦਬਾਅ।
ਪ੍ਰਸ਼ਾਸਨ ਦਬਾਅ 'ਚ ਆ ਥੋੜਾ ਢਿੱਲਾ ਥੋੜਾ ਜੀ। ਪ੍ਰਸ਼ਾਸਨ ਸਾਡੀ ਗੱਲ ਕਿਉਂ ਨਹੀਂ ਸੁਣ ਰਿਹਾ ਜੀ? ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡੀ ਗੱਲ ਕਿਉਂ ਨਹੀਂ, ਅਸੀਂ ਗਰੀਬ ਘਰ ਦੇ ਬੰਦੇ ਆ, ਸਾਡੀ ਸੁਣਵਾਈ ਤਾਂ ਨਹੀਂ ਹੁੰਦੀ ਜੀ। ਸਾਡਾ ਪੁੱਤ ਮਾਰਿਆ ਗਿਆ, 23 ਸਾਲ ਦਾ ਪੁੱਤ ਸੀ, ਕੱਲਾ ਕੱਲਾ ਪੁੱਤ ਸੀ। ਸਾਨੂੰ ਕੋਈ ਨਿਆਂ-